ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਇੱਕ ਵਾਰ ਫਿਰ ਤੋਂ ਚਰਚਾ 'ਚ ਆ ਗਏ ਨੇ ਔਰ ਹੁਣ ਚਰਚਾ ਕੋਰਟ ਦੇ ਇੱਕ ਹੁਕਮ ਨੂੰ ਲੈ ਕੇ ਹੈ, ਜਿਸ ਨੇ ਹਰਮੀਤ ਸਿੰਘ ਪਠਾਣਮਾਜਰਾ ਦੀਆਂ ਮੁਸ਼ਕਿਲਾਂ ਨੂੰ ਵਧਾ ਦਿੱਤਾ ਹੈ। Point of Punjab ਦੇ ਨਾਲ ਤੁਸੀਂ ਜੁੜੇ ਹੋ, ਖਬਰ ਅਤੇ ਅਹਿਮ ਹੈ। ਰੇਪ ਕੇਸ ਦੇ ਆਰੋਪੀ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਨੂੰ ਪਟਿਆਲਾ ਦੀ ਕੋਰਟ ਨੇ ਪੇਸ਼ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਕੋਰਟ ਨੇ ਇਸ ਦੇ ਲਈ ਬਾਰਾਂ ਨਵੰਬਰ ਤੱਕ ਦਾ ਸਮਾਂ ਹਰਮੀਤ ਸਿੰਘ ਪਠਾਣਮਾਜਰਾ ਨੂੰ ਦਿੱਤਾ ਔਰ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜੇਕਰ ਪਠਾਣਮਾਜਰਾ ਤੈਅ ਸਮੇਂ ਤੇ ਤੈਅ ਤਰੀਕ ਤੇ ਕੋਰਟ 'ਚ ਪੇਸ਼ ਨਾ ਹੋਏ ਤਾਂ ਉਹਨਾਂ ਨੂੰ ਭਗੌੜਾ ਐਲਾਨ ਦਿੱਤਾ ਜਾਏਗਾ ਤੇ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਜਾਏਗੀ। ਹਾਲਾਂਕਿ ਇਸ ਸੰਬੰਧ 'ਚ ਉਹਨਾਂ ਦੇ ਪਟਿਆਲੇ ਵਾਲੇ ਘਰ ਦੇ ਬਾਹਰ ਇੱਕ Notice ਵੀ ਜਿਹੜਾ ਉਹ ਲਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਦੀ ਪ੍ਰਾਪਰਟੀ ਅਟੈਚ ਕੀਤੀ ਜਾ ਸਕਦੀ ਹੈ, ਯਾਨੀ ਕਿ ਜੋ ਇੱਕ ਐਫ ਆਈ ਆਰ ਦਰਜ ਹੋਈ ਸੀ, ਜਿਸ ਤੋਂ ਬਾਅਦ ਕੋਰਟ ਨੇ ਸਮਨ ਵੀ ਭੇਜੇ ਸੀ, ਪਰ ਹੁਣ ਕੋਰਟ ਨੇ ਹਰਮੀਤ ਸਿੰਘ ਪਠਾਣਮਾਜਰਾ ਦੇ ਘਰ ਦੇ ਬਾਹਰ ਇੱਕ Notice ਲਾ ਦਿੱਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਬਾਰਾਂ ਤਰੀਕ ਤੱਕ ਪੇਸ਼ ਹੋਣਾ ਪਏਗਾ ਔਰ ਜੇ ਪੇਸ਼ ਨਹੀਂ ਹੁੰਦੇ ਤਾਂ ਫਿਰ ਭਗੌੜਾ ਐਲਾਨ ਦਿੱਤਾ ਜਾਏਗਾ ਤੇ ਨਾਲ ਹੀ ਉਹਨਾਂ ਦੀ ਸੰਪਤੀ ਅਟੈਚ ਕਰ ਦਿੱਤੀ ਜਾਏਗੀ। ਦੱਸਿਆ ਜਾ ਰਿਹਾ ਕਿ ਪਠਾਣਮਾਜਰਾ ਤੇ ਪਟਿਆਲਾ ਦੇ ਸਿਵਲ ਲਾਈਨ ਥਾਣੇ 'ਚ ਦੋ ਮਹੀਨੇ ਪਹਿਲਾਂ ਰੇਪ ਕੇਸ ਦੀ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਪਠਾਣਮਾਜਰਾ ਨੂੰ ਫੜਨ ਦੇ ਲਈ ਹਰਿਆਣੇ ਦੇ ਕਰਨਾਲ ਦੇ ਡਾਬੜੀ ਪਿੰਡ ਗਈ ਸੀ, ਜਿੱਥੇ ਉਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਏ ਸੀ। ਹਾਲਾਂਕਿ ਇਸ ਮਾਮਲੇ 'ਚ ਪਠਾਣਮਾਜਰਾ ਨੇ ਕੁਝ ਵੀਡੀਓਜ਼ ਜਾਰੀ ਕੀਤੀਆਂ ਸੀ, ਜਿਸ 'ਚ ਉਹਨੇ ਕਿਹਾ ਸੀ ਕਿ ਮੇਰਾ ਐਨਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹ ਦਾਅਵਾ ਪਠਾਣਮਾਜਰੇ ਵੱਲੋਂ ਕੀਤਾ ਗਿਆ ਸੀ, ਪਰ ਪੁਲਿਸ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਅਸੀਂ ਫੜਨ ਗਏ ਸੀ। ਇਸ ਸੰਬੰਧ 'ਚ ਕਰਨਾਲ 'ਚ ਵੀ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ। ਪਠਾਣਮਾਜਰਾ ਨੇ ਪਟਿਆਲਾ ਕੋਰਟ 'ਚ ਆਪਣੀ ਜ਼ਮਾਨਤ ਦੀ ਅਰਜ਼ੀ ਵੀ ਲਾਈ ਸੀ, ਪਰ ਨੌਂ ਅਕਤੂਬਰ ਨੂੰ ਕੋਰਟ ਨੇ ਉਸ ਅਰਜ਼ੀ ਨੂੰ ਖਾਰਜ ਕਰ ਦਿੱਤਾ ਸੀ। ਸੋ ਇਸੇ ਵਿਚਕਾਰ ਪਠਾਣਮਾਜਰਾ ਨੇ ਦੋ ਵੀਡੀਓ ਜਾਰੀ ਕੀਤੇ ਸੀ, ਜਿਸ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਦਿੱਲੀ ਟੀਮ ਦੇ ਖਿਲਾਫ ਬੋਲਣ ਕਰਕੇ ਇਹ ਸਾਰੀ ਕਾਰਵਾਈ ਜਾਂ ਕਹੀਏ ਕਿ ਪੁਰਾਣੇ ਕੇਸਾਂ ਨੂੰ ਖੋਲ੍ਹ ਕੇ ਕਾਰਵਾਈ ਕਰਨ ਦੀ ਗੱਲ ਕਹੀ ਗਈ ਸੀ। ਹੁਣ ਸਵਾਲ ਵੱਡਾ ਹੈ ਕਿ ਪਠਾਣਮਾਜਰਾ ਤੇ ਜੋ ਐਫ ਆਈ ਆਰ ਦਰਜ ਹੋਈ ਸੀ, ਉਸ 'ਚ ਸਾਫ਼ ਤੌਰ ਤੇ ਲਿਖਿਆ ਗਿਆ ਸੀ ਕਿ ਨੌਕਰੀ ਦਾ ਲਾਲਚ ਦੇ ਕੇ ਲੱਖਾਂ ਰੁਪਏ ਵਸੂਲੇ, ਇੱਕ ਐਸੀ ਇੱਕ ਤਲਾਕਸ਼ੁਦਾ ਉਹਨੇ ਬਣ ਕੇ ਇੱਕ ਕੁੜੀ ਨੂੰ ਧੋਖਾ ਦਿੱਤਾ, ਲੇਡੀ ਨੂੰ, ਇਹ ਵੀ ਉਹਦੇ ਦਰਜ ਸੀ। ਸੋ ਕੁੱਲ ਮਿਲਾ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਕਈ ਧਾਰਾਵਾਂ ਜੋੜੀਆਂ ਗਈਆਂ ਸੀ, ਪਰ ਆਮ ਆਦਮੀ ਪਾਰਟੀ ਦੇ ਐਮਐਲਏ ਧਾਕੜ ਐਮਐਲਏ ਮੰਨੇ ਜਾਂਦੇ ਸੀ, ਲਗਾਤਾਰ ਆਪਣੀ ਗੱਲ ਬੇਬਾਕੀ ਨਾਲ ਰੱਖਦੇ ਨੇ ਔਰ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਦੇ ਰਿਸ਼ਤੇਦਾਰ ਵੀ ਨੇ। ਸੋ ਅਜਿਹੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਦਿੱਲੀ ਲੌਬੀ ਕਰਕੇ ਇਹ ਸਾਰਾ ਕੁਝ ਹੋ ਰਿਹਾ। ਹਾਲਾਂਕਿ ਪਠਾਣਮਾਜਰਾ ਆਪ ਇਹ ਗੱਲ ਕਹਿ ਰਹੀ ਸੀ, ਪਰ ਹੁਣ ਪਠਾਣਮਾਜਰਾ ਨੂੰ Notice ਜਾਰੀ ਹੋਣਾ, ਪਠਾਣਮਾਜਰਾ ਦੇ ਘਰ ਦੇ ਬਾਹਰ ਕੋਰਟ ਦਾ ਇਹ ਆਰਡਰ ਲੱਗਣਾ, ਜਿਹਦੇ 'ਚ ਸਾਫ਼ ਤੌਰ ਤੇ ਕਿਹਾ ਗਿਆ ਕਿ ਬਾਰਾਂ ਨਵੰਬਰ ਤੱਕ ਪਠਾਣਮਾਜਰਾ ਕੋਰਟ 'ਚ ਪੇਸ਼ ਹੋਣ, ਨਹੀਂ ਤਾਂ ਪਠਾਣਮਾਜਰਾ ਨੂੰ ਭਗੌੜਾ ਐਲਾਨ ਦਿੱਤਾ ਜਾਏਗਾ, ਉਸ ਦੀ ਕਾਰਵਾਈ ਜਿਹੜੀ ਹੈ ਹੋਏਗੀ ਔਰ ਉਸ ਤੋਂ ਬਾਅਦ ਪਠਾਣਮਾਜਰਾ ਦੀ ਜਾਇਦਾਦ ਵੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਏਗੀ। ਯਾਨੀ ਕਿ ਇੱਕ ਵਾਰ ਫਿਰ ਤੋਂ ਪਠਾਣਮਾਜਰਾ ਸੁਰਖੀਆਂ ਦੇ ਵਿੱਚ ਆ ਗਏ ਨੇ ਤੇ ਸੁਰਖੀਆਂ ਚ ਆਉਣ ਦੇ ਨਾਲ ਨਾਲ ਅਸੀਂ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਪਠਾਣਮਾਜਰਾ ਦੀਆਂ ਮੁਸ਼ਕਿਲਾਂ ਵੱਧਦੀਆਂ ਨਜ਼ਰ ਆਉਣਗੀਆਂ। ਹੁਣ ਸਵਾਲ ਵੱਡਾ ਹੈ ਪਠਾਣਮਾਜਰਾ ਪੇਸ਼ ਹੋਣਗੇ ਜਾਂ ਨਹੀਂ? ਜੇ ਹੁੰਦੇ ਨੇ ਤੇ ਕੀ ਕਾਰਵਾਈ ਹੋਏਗੀ ਔਰ ਉਸ ਤੋਂ ਬਾਅਦ ਕਿਹੜੇ-ਕਿਹੜੇ ਆਮ ਆਦਮੀ ਪਾਰਟੀ ਦੇ ਰਾਜ ਨੇ? ਕਿਉਂਕਿ ਪਠਾਣਮਾਜਰਾ ਇਹ ਗੱਲ ਵੀ ਕਹਿ ਚੁੱਕੇ ਨੇ, ਉਹਨਾਂ ਕੋਲ ਕਈ ਵੀਡੀਓਜ਼ ਨੇ, ਉਹਨਾਂ ਕੋਲ ਕਈ ਅਹਿਮ ਸੁਰਾਗ ਨੇ ਜੋ ਕਿ ਆਮ ਆਦਮੀ ਪਾਰਟੀ ਦੀਆਂ ਪਰਤਾਂ ਖੋਲਣਗੇ। ਸੋ ਕੀ ਪਠਾਣਮਾਜਰਾ ਇਸ ਤਰ੍ਹਾਂ ਦਾ ਕੋਈ ਖੁਲਾਸਾ ਕਰਨਗੇ? ਪਰ ਕੁੱਲ ਮਿਲਾ ਕੇ ਫੁੱਫੜ ਇੱਕ ਵਾਰ ਫਿਰ ਤੋਂ ਚਰਚਾ ਵਿੱਚ ਆ ਗਏ ਨੇ।